ਜੈਤਸਰੀ ਮਹੱਲਾ ਪੰਜਵਾਂ। ਜੈਤਸਰੀ ਰਾਗ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਸਮਝਾ ਰਹੇ ਹਨ, ਲੋੜਿੰਦੜਾ ਸਾਜਨ ਮੇਰਾ। ਲੋੜਿੰਦੜਾ ਤੋਂ ਭਾਵ ਜਿਸ ਦੀ ਸਾਨੂੰ ਲੋੜ ਹੈ, ਜੋ ਸਾਨੂੰ ਚਾਹੀਦਾ ਹੈ ਜਾਂ ਜਿਸ ਨੂੰ ਅਸੀਂ ਮਿਲਣਾ ਚਾਹੁੰਦੇ ਹਾਂ। ਕਿਉਂਕਿ ਸਤਿਗੁਰੂ ਜੀ ਮਹਾਰਾਜ ਆਪ ਪਰਮਾਤਮਾ ਦਾ ਰੂਪ ਸਨ ਤੇ ਸਾਡੀ ਬਿਹਤਰੀ ਲਈ ਸਾਨੂੰ ਇਨਸਾਨੀ ਜਾਮੇ ਵਿੱਚ ਆਉਣ ਦਾ ਅਸਲੀ ਮਕਸਦ ਸਮਝਾ ਰਹੇ ਹਨ ਕਿ ਉਸ ਪਰਮਾਤਮਾ ਨੂੰ ਕਿਸ ਤਰ੍ਹਾਂ ਹਾਸਲ ਕਰਨਾ ਹੈ। ਸਤਿਗੁਰੂ ਜੀ ਆਖਦੇ ਹਨ, ਉਹ ਮੇਰਾ ਪਰਮਾਤਮਾ ਪ੍ਰਭੂ ਪਿਆਰਾ ਐਸਾ ਹੈ ਕਿ ਹਰ ਇੱਕ ਜੀਵ ਨੂੰ ਉਸ ਦੀ ਲੋੜ ਹੈ ਤੇ ਸੰਸਾਰ ਦਾ ਹਰ ਇੱਕ ਜੀਵ ਉਸ ਨੂੰ ਮਿਲਣਾ ਚਾਹੁੰਦਾ ਹੈ। ਘਰ ਘਰ ਮੰਗਲ ਗਾਵੋ ਨੀਕੇ, ਘਟ ਘਟ ਤਿਸੈ ਬਸੇਰਾ ਰਹਾਉ। ਘਰ ਤੋਂ ਭਾਵ ਹਿਰਦੇ ਵਿੱਚ, ਤੇ ਘਰ ਘਰ ਕੀ ਸੰਸਾਰ ਦੇ ਸਾਰੇ ਹੀ ਜੀਵ ਉਸ ਪਰਮਾਤਮਾ ਦੀ ਵਡਿਆਈ ਦੇ, ਖੁਸ਼ੀ ਦੇ ਨੀਕੇ ਭਾਵ ਸੋਹਣੇ ਗੀਤ ਗਾਓ, ਕਿਉਂਕਿ ਉਹ ਪਰਮਾਤਮਾ ਕਿਤੇ ਬਾਹਰ ਨਹੀਂ। ਘਟ ਘਟ ਤਿਸੈ ਬਸੇਰਾ, ਕਿ ਉਹ ਹਰ ਇੱਕ ਜੀਵ ਦੇ ਹਿਰਦੇ ਵਿੱਚ ਤੇ ਜ਼ਰੇ ਜ਼ਰੇ ਵਿੱਚ ਸਮਾਇਆ ਹੋਇਆ ਹੈ। ਸੂਖ ਅਰਾਧਨ ਦੂਖ ਅਰਾਧਨ, ਬਿਸਰੈ ਨਾ ਕਾਹੂ ਬੇਰਾ। ਇੱਥੇ ਸਤਿਗੁਰੂ ਜੀ ਸਾਨੂੰ ਇਹ ਸਮਝਾ ਰਹੇ ਹਨ ਕਿ ਉਹ ਪ੍ਰਭੂ ਪ੍ਰੀਤਮ ਮਿਲੇਗਾ ਕਿਸ ਤਰ੍ਹਾਂ। ਕਹਿੰਦੇ ਹਨ ਕਿ ਜੇ ਜ਼ਿੰਦਗੀ ਵਿੱਚ ਸੁੱਖ ਆ ਜਾਣ ਨਾ, ਤੇ ਤੂੰ ਉਹ ਸੁੱਖਾਂ ਵਿੱਚ ਮਸਤ ਹੋ ਕੇ ਆਖੇਂ ਕਿ ਆ ਮੇਰਾ ਹੈ, ਆ ਮੈਂ ਕੀਤਾ ਹੈ, ਤੇ ਮੇਰੀ ਮੇਰੀ ਦੇ ਚੱਕਰ 'ਚ ਪਰਮਾਤਮਾ ਨੂੰ ਭੁੱਲ ਜਾਵੇਂ, ਤੇ ਸਤਿਗੁਰੂ ਜੀ ਕਹਿੰਦੇ ਫਿਰ ਪ੍ਰਾਪਤੀ ਨਹੀਂ ਕੁਝ ਹੋਣੀ। ਸਤਿਗੁਰੂ ਜੀ ਕਹਿੰਦੇ ਹਨ ਕਿ ਜੇ ਦੁੱਖ ਪ੍ਰਾਪਤ ਹੋ ਜਾਣ ਨਾ, ਤੇ ਸਾਧ ਸੰਗਤ ਜੀ ਇੱਕ ਗੁਰਬਾਣੀ ਵਿੱਚ ਤੁਕ ਆਉਂਦੀ ਹੈ, ਗੁਰਬਾਣੀ ਸਾਨੂੰ ਪ੍ਰਮਾਣ ਕਰਦੀ ਹੈ, ਦੁੱਖ ਵਿੱਚ ਸੂਖ ਮਨਾਈ, ਕਿ ਜੇ ਤੈਨੂੰ ਦੁੱਖ ਵੀ ਆ ਜਾਣ ਨਾ ਤੇ ਤਾਂ ਵੀ ਮਾਲਕ ਦਾ ਸ਼ੁਕਰ ਕਰੀਂ।
ਇਹੋ ਗੱਲ ਸਤਿਗੁਰੂ ਜੀ ਸਮਝਾ ਰਹੇ ਹਨ ਕਿ ਸੁੱਖ ਤੇ ਦੁੱਖ ਦੋਨਾਂ ਅਵਸਥਾਵਾਂ ਵਿੱਚ ਉਸ ਨੂੰ ਯਾਦ ਰੱਖੀਂ, ਉਸ ਦਾ ਸਿਮਰਨ ਕਰੀਂ। ਇੱਥੋਂ ਤੱਕ ਕਿ ਦੁੱਖ ਸੁੱਖ ਦੀ ਕੋਈ ਵੀ ਘੜੀ ਹੋਵੇ, ਬਿਸਰੇ ਨਾ ਕਾਹੂ ਬੇਰਾ, ਕਿ ਕੋਈ ਵਕਤ ਵੀ ਐਸਾ ਨਾ ਆਵੇ ਜਦੋਂ ਉਹ ਪਰਮਾਤਮਾ ਦਾ ਸਿਮਰਨ ਭੁੱਲ ਜਾਵੇ। ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੈ ਭਰਮ ਅੰਧੇਰਾ। ਸਤਿਗੁਰ ਜੀ ਕਹਿੰਦੇ ਹਨ ਕਿ ਜਦੋਂ ਦੁੱਖ ਤੇ ਸੁੱਖ ਦੋਨਾਂ ਅਵਸਥਾਵਾਂ ਵਿੱਚ ਵੀ ਨਾਮ ਦੇ ਜਾਪ 'ਚ ਲੱਗੇ ਰਹੋਗੇ ਨਾ, ਤੇ ਨਾਮ ਜਪਦਿਆਂ ਜਪਦਿਆਂ ਹੌਲੀ ਹੌਲੀ ਕਰੋੜਾਂ ਸੂਰਜਾਂ ਜਿੰਨਾ ਪ੍ਰਕਾਸ਼ ਅੰਦਰ ਪ੍ਰਗਟ ਹੋ ਜਾਏਗਾ, ਜਿਸ ਨਾਲ ਬਿਨਸੈ ਭਰਮ ਅੰਧੇਰਾ। ਉਸ ਨਾਮ ਦਾ ਪ੍ਰਕਾਸ਼ ਹੀ ਇੰਨਾ ਹੈ ਕਿ ਜਿਸ ਦੇ ਚਾਨਣ ਨਾਲ ਅਗਿਆਨ ਰੂਪੀ ਅੰਧੇਰਾ ਦੂਰ ਹੋ ਜਾਂਦਾ ਹੈ ਤੇ ਮਨੁੱਖ ਦੇ ਸਭ ਭਰਮ ਭੁਲੇਖੇ ਅਗਿਆਨਤਾ ਦੂਰ ਹੋ ਜਾਂਦੀ ਹੈ। ਥਾਨ ਥਨੰਤਰ ਸਭਨੀ ਜਾਈ, ਜੋ ਦੀਸੈ ਸੋ ਤੇਰਾ। ਜਦੋਂ ਨਾਮ ਦੇ ਪ੍ਰਕਾਸ਼ ਨਾਲ ਅਗਿਆਨ ਰੂਪੀ ਅੰਧੇਰਾ ਦੂਰ ਹੋ ਜਾਂਦਾ ਹੈ ਨਾ, ਤਾਂ ਉਹ ਪਰਮਾਤਮਾ ਥਾਨ ਥਨੰਤਰ ਇੱਥੇ ਉੱਥੇ ਸਭਨਾਂ ਥਾਵਾਂ ਤੇ ਜੋ ਕੁਝ ਅਸੀਂ ਅੱਖਾਂ ਨਾਲ ਦੇਖਦੇ ਹਾਂ, ਸਭ ਸਥਾਨਾਂ ਤੇ ਵਸਿਆ ਨਜ਼ਰ ਆਉਂਦਾ ਹੈ। ਸਤ ਸੰਗ ਪਾਵੈ ਜੋ ਨਾਨਕ, ਤਿਸ ਬਹੁਰ ਨਾ ਹੋਈ ਹੈ ਫੇਰਾ। ਸਾਧ ਸੰਗਤ ਜੀ, ਇਹ ਅਸਲੀ ਵਿਧੀ ਹੈ। ਸਤਿਗੁਰੂ ਜੀ ਕਹਿੰਦੇ ਨੇ ਵੀ ਜੋ ਸਤ ਸੰਗ 'ਚ, ਸਤਸੰਗ ਤੋਂ ਭਾਵ ਜੋ ਸੱਚੇ ਨਾਮ ਦਾ ਜਾਪ ਕਰਦਾ ਹੈ, ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰਦਾ ਹੈ, ਸਤਿਗੁਰ ਆਖਦੇ ਹਨ, ਇੱਥੇ ਆਪਣੀ ਮੋਹਰ ਲਾ ਦਿੰਦੇ ਹਨ, ਤਿਸ ਬਹੁਰ ਨਾ ਹੋਈ ਹੈ ਫੇਰਾ, ਉਸ ਦਾ ਜਨਮ ਮਰਨ ਦਾ ਗੇੜ ਸਦਾ ਲਈ ਮੁੱਕ ਜਾਂਦਾ ਹੈ। ਉਹ ਸੰਸਾਰਕ ਬੰਧਨਾਂ ਤੋਂ ਮੁਕਤ ਹੋ ਕੇ ਸਦਾ ਲਈ ਪਰਮਾਤਮਾ ਨਾਲ ਮਿਲ ਜਾਂਦਾ ਹੈ। ਸੋ ਇਸ ਸ਼ਬਦ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜੋ ਸੰਖੇਪ 'ਚ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਮੇਰਾ ਪਰਮਾਤਮਾ ਪ੍ਰਭੂ ਐਸਾ ਹੈ ਜਿਸ ਦੀ ਸਭ ਨੂੰ ਲੋੜ ਹੈ, ਇਸ ਲਈ ਉਸ ਪਰਮਾਤਮਾ ਦੀ ਵਡਿਆਈ ਦੇ ਸੋਹਣੇ ਗੀਤ ਗਾਇਆ ਕਰੋ। ਸੁੱਖ ਤੇ ਦੁੱਖ ਦੋਨਾਂ ਅਵਸਥਾਵਾਂ ਵਿੱਚ ਵੀ ਉਸ ਦਾ ਸਿਮਰਨ ਕਰੋ। ਸਿਮਰਨ ਨਾਲ ਕਰੋੜਾਂ ਸੂਰਜਾਂ ਜਿੰਨਾ ਪ੍ਰਕਾਸ਼ ਪ੍ਰਗਟ ਹੋ ਜਾਂਦਾ ਹੈ, ਜਿਸ ਨਾਲ ਅਗਿਆਨ ਰੂਪੀ ਅੰਧੇਰਾ ਦੂਰ ਹੋ ਜਾਂਦਾ ਹੈ, ਸਭ ਭਰਮ ਭੁਲੇਖੇ ਮਿਟ ਜਾਂਦੇ ਹਨ ਤੇ ਹਰ ਇੱਕ ਸਥਾਨ ਤੇ ਪਰਮਾਤਮਾ ਨਜ਼ਰ ਆਉਣ ਲੱਗ ਜਾਂਦਾ ਹੈ। ਸਤਸੰਗ ਨਾਲ ਜੁੜ ਕੇ, ਸਤਸੰਗ 'ਚ ਜਾ ਕੇ, ਸੰਤਾਂ ਮਹਾਂਪੁਰਸ਼ਾਂ ਦੀ ਸੰਗਤ 'ਚ ਜਾ ਕੇ ਜਨਮ ਮਰਨ ਦੇ ਗੇੜ 'ਚੋਂ ਮੁਕਤੀ ਹਾਸਲ ਹੋ ਜਾਂਦੀ ਹੈ, ਪਰਮਾਤਮਾ ਨਾਲ ਮਿਲਾਪ ਹੋ ਜਾਂਦਾ ਹੈ। ਸੋ ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆਪ ਬਖਸ਼ਣ ਯੋਗ ਹੋ, ਹੋਈਆਂ ਗਲਤੀਆਂ ਲਈ ਮੁਆਫੀ। ਗੁਰਬਾਣੀ ਗਿਆਨ ਦੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।